ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਹੁਸ਼ਿਆਰਪੁਰ ਦੇ ਵਿੱਚ ਦੁਸ਼ਹਿਰੇ ਦੀ ਤਿਆਰੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਮੁਕੰਮਲ ਹੋ ਚੁੱਕੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਹੁਸ਼ਿਆਰਪੁਰ ਦਾ ਦੁਸ਼ਹਿਰਾ ਹੈ ਜਿਹੜਾ ਪੂਰੇ ਉੱਤਰੀ ਭਾਰਤ ਦੇ ਵਿੱਚ ਮਸ਼ਹੂਰ ਦੁਸ਼ਹਿਰਿਆਂ ਦੇ ਵਿੱਚੋਂ ਇੱਕ ਹੈ। ਦੂਸਰੇ ਨੰਬਰ ਤੇ ਹੁਸ਼ਿਆਰਪੁਰ ਸ਼ਹਿਰ ਦਾ ਦੁਸ਼ਹਿਰਾ ਹੈ ਜਿਹੜਾ ਉਹ ਪੂਰੇ ਉੱਤਰੀ ਭਾਰਤ ਦੇ ਵਿੱਚ ਮੰਨਿਆ ਗਿਆ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦੇ ਰਹੇ ਹਾਂ ਨਾਲ ਨਾਲ ਕਿ ਰਾਮ ਜੀ ਦਾ ਦਰਬਾਰ ਵੀ ਜਿਹੜਾ ਕਿ ਸੱਜ ਚੁੱਕਿਆ ਹੈ ਰਾਮਲੀਲਾ ਹੋਣ ਦੇ ਲਈ, ਤਾਂ ਲੋਕ ਵੀ ਹੁਣ ਪਹੁੰਚਣਾ ਸ਼ੁਰੂ ਕਰ ਚੁੱਕੇ ਨੇ। ਤਾਂ ਉਧਰ ਜੇਕਰ ਅਸੀਂ ਤਿਆਰੀਆਂ ਦੀ ਗੱਲ ਕਰੀਏ ਤਾਂ ਪੁਤਲੇ ਨੇ ਰਾਵਣ ਦਾ, ਮੇਘਨਾਥ ਦਾ, ਕੁੰਭਕਰਨ ਦੇ ਪੁਤਲੇ ਵੀ ਜਿਹੜੇ ਉਹ ਤਿਆਰ ਹੋ ਚੁੱਕੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਨੇ ਮੇਲੇ ਦਾ ਆਨੰਦ ਮਾਣਨ ਦੇ ਲਈ ਇੱਥੇ ਆ ਰਹੇ ਨੇ। ਤਾਂ ਹੁਸ਼ਿਆਰਪੁਰ ਦੇ ਦੁਸ਼ਹਿਰੇ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਨਹੀਂ, ਲੱਖਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਲੋਕ ਇੱਥੇ ਆਉਂਦੇ ਨੇ, ਆਨੰਦ ਮਾਣਦੇ ਨੇ। ਤਾਂ ਪ੍ਰਭੂ ਸ਼੍ਰੀ ਰਾਮ ਜੀ ਦੀ ਝਾਕੀ ਵੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਪ੍ਰਭੂ ਸ਼੍ਰੀ ਰਾਮ ਵੀ ਜਿਹੜੇ ਕਿ ਉਹ ਦਰਬਾਰ ਦੇ ਉੱਤੇ ਪਹੁੰਚ ਰਹੇ ਨੇ। ਤਾਂ ਉਸ ਪਾਸੇ ਦੀਆਂ ਵੀ ਜਿਹੜੀਆਂ ਕਿ ਤਸਵੀਰਾਂ ਨੇ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹਾਂਗਾ ਕਿ ਮੇਲਾ ਹੈ ਜਿਹੜਾ ਉਹ ਲੱਗਿਆ ਪਿਆ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਇੱਥੋਂ ਆ ਜਾ ਰਹੇ ਨੇ। ਤਾਂ ਦੂਜੇ ਪਾਸੇ ਉੱਥੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਂਦੇ ਨੇ, ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਕਿ ਇੱਕ ਸਖਤ ਡਿਊਟੀ ਬਣਦੀ ਹੈ, ਤਾਂ ਉਹਨਾਂ ਦੇ ਵੱਲੋਂ ਵੀ ਹੁਣ ਮੀਟਿੰਗ ਕੀਤੀ ਗਈ ਹੈ ਕੀ ਕੁਝ ਪ੍ਰੀਕਾਸ਼ਨਸ ਨੇ ਜਾਂ ਕੀ ਕੁਝ ਤਿਆਰੀਆਂ ਨੇ ਦੁਸ਼ਹਿਰੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀਆਂ ਕਿ ਉਹ ਡਿਸਕਸ ਕੀਤੀਆਂ ਗਈਆਂ ਨੇ। ਮੌਕੇ ਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਜਿਹੜੇ ਉਹ ਵੀ ਖੁਦ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਟੀਮ ਦੇ ਨਾਲ ਦੁਸ਼ਹਿਰੇ ਦੇ ਸਿਕਿਉਰਿਟੀ ਪਰਪਸਾਂ ਦੀ ਗੱਲ ਕੀਤੀ ਹੈ, ਉਹਨਾਂ ਦਾ ਇੰਤਜ਼ਾਮ ਦਾ ਧਿਆਨ ਕੀਤਾ ਜਾ ਰਿਹਾ ਪਿਆ ਹੈ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਅੱਜ ਪ੍ਰਭੂ ਹਨੂਮਾਨ ਜੀ ਦੇ ਸਰੂਪ ਵੀ ਨੇ ਉਹ ਪੂਰੇ ਸ਼ਹਿਰ ਦੇ ਵਿੱਚ ਧੂਮ-ਧਾਮ ਦੇ ਨਾਲ ਨਿਕਲ ਰਹੇ ਨੇ। ਧਾਰਮਿਕ ਆਸਥਾ ਹੈ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜੁੜੀ ਹੋਈ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਕਿ ਸਿਕਿਉਰਿਟੀ ਦਾ ਮੁਆਇਨਾ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਵੱਲੋਂ ਇੱਥੇ ਆ ਕੇ ਕੀਤਾ ਗਿਆ ਹੈ। ਪੁਲਿਸ ਪਾਰਟੀ ਦੇ ਨਾਲ ਮੀਟਿੰਗ ਕੀਤੀ ਗਈ ਹੈ, ਸਾਰੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਕਿ ਇੱਥੇ ਮੌਜੂਦ ਰਹੇ ਨੇ। ਤਾਂ ਇੱਧਰ ਚੋਅ ਦੇ ਵਿੱਚ ਦੁਸ਼ਹਿਰਾ ਲੱਗਿਆ ਹੋਇਆ ਹੈ। ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਆ, ਪਾਣੀ ਆਇਆ ਹੋਇਆ ਸੀਗਾ ਇਸ ਵਾਰੀ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਕਾਫੀ ਵਾਰ ਪਾਣੀ ਵੀ ਆਇਆ ਹੈ, ਪਰੰਤੂ ਰਾਮਲੀਲਾ ਕਮੇਟੀ ਹੁਸ਼ਿਆਰਪੁਰ ਦੀ ਵੀ ਇੱਕ ਤਾਰੀਫ ਬਣਦੀ ਹੈ ਕਰਨੀ। ਉਹਨਾਂ ਦੇ ਵੱਲੋਂ ਗਰਾਊਂਡ ਹੈ ਜਿਹੜੀ ਕਿ ਉਹ ਪ੍ਰੋਪਰ ਤਰੀਕੇ ਦੇ ਨਾਲ ਕਈ ਜਗ੍ਹਾ ਤੋਂ ਖੱਡੇ ਸੀ ਉਹਨਾਂ ਨੂੰ ਪੂਰਿਆ ਗਿਆ ਹੈ, ਮਿਹਨਤ ਕੀਤੀ ਗਈ ਹੈ, ਐਫਰਟਸ ਕੀਤੇ ਗਏ ਨੇ। ਸੋ ਹੁਣ ਪੁਲਿਸ ਪ੍ਰਸ਼ਾਸਨ ਦਾ ਸਿਕਿਉਰਿਟੀ ਪਰਪਸਿਸ ਨੂੰ ਲੈ ਕੇ ਕੀ ਕਹਿਣਾ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਇਹਦੇ ਜੀ, ਇਹ ਸਾਰਿਆਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੱਲ ਜੋ ਦੁਸ਼ਹਿਰੇ ਦਾ ਤਿਉਹਾਰ ਹੈਗਾ, ਬੜੇ ਹੀ ਧੂਮਧਾਮ ਤਰੀਕੇ ਨਾਲ ਐਂਡ ਬੜੇ ਹੀ ਐਨਰਜੀ ਨਾਲ ਮਨਾਇਆ ਜਾਂਦਾ। ਬਹੁਤ ਵੱਡਾ ਇੱਥੇ ਇਕੱਠ ਹੁੰਦਾ ਹੈ, ਮੋਰ ਦੈਨ ਅ ਲੱਖ ਜੋ ਇੱਥੇ ਸ਼ਰਧਾਲੂ ਹੈਗੇ ਐਂਡ ਇੱਥੇ ਪਾਰਟਿਸਿਪੇਟ ਕਰਦੇ ਹੈ, ਦੇਖਦੇ ਹੈ। ਤੇ ਉਹਦੇ ਮੱਦੇਨਜ਼ਰ ਸਾਡੀ ਕਾਫੀ ਦਿਨ ਪਹਿਲਾਂ ਤੋਂ ਹੀ ਉਹ ਜਿਹੜੇ ਆਰਗੇਨਾਈਜ਼ਰਸ ਹੈਗੇ ਐਂਡ ਸਾਡੀ ਜੋ ਮਹਿਕਮਾ ਡਿਪਾਰਟਮੈਂਟ ਦੇ ਵਿੱਚ ਅਸੀਂ ਮੀਟਿੰਗਸ ਕਰ ਰਹੇ ਹੈਗੇ ਆ, ਬੜਾ ਅੱਛਾ ਤਾਲਮੇਲ ਹੈਗਾ। ਇਨ ਅ ਕੋਲੈਬੋਰੇਟਿਵ ਕੋਆਪਰੇਟਿਵ ਮੈਨਰ ਅਸੀਂ ਪੂਰੇ ਅਰੇਂਜਮੈਂਟਸ ਕੀਤੇ ਹੋਏ ਆ ਆਲਰੇਡੀ। ਐਂਡ ਪਹਿਲਾਂ ਵੀ ਅਸੀਂ ਇਹ ਗਰਾਊਂਡ ਤੇ ਆ ਕੇ ਸਾਰਾ ਕੁਝ ਪ੍ਰੀਪਰੇਸ਼ਨਸ ਕੀਤੀ ਸੀਗੀ। ਅੱਜ ਕਿਉਂਕਿ ਕੱਲ ਫਾਈਨਲ ਡੇ ਹੈਗਾ ਤੇ ਅੱਜ ਵੀ ਸਾਰੇ ਸਾਡੇ ਆਫਸਰਸ ਇੰਚਾਰਜਸ ਇੱਥੇ ਫੁੱਲ ਅਸੀਂ ਰਿਹਰਸਲ ਰੱਖੀ ਹੋਈ ਹੈ। ਸਾਡੇ ਕੋਲ ਐਂਪਲ ਅਮਾਉਂਟ ਆਫ ਫੋਰਸ ਹੈਗੀ। ਸਾਡੇ ਇਹਦੇ ਵਿੱਚ ਅਸੀਂ ਨਾਕਾਬੰਦੀ ਵੀ ਹੋਊਗੀ ਤੇ ਨਾਲ ਦੇ ਨਾਲ ਵਧੀਆ traffic arrangements, anti sabotage and ਬਾਕੀ ਜਿਹੜੇ ਇਨਪੁਟਸ ਹੈਗੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਫੀ ਅਸੀਂ ਭਾਰੀ ਤਾਦਾਦ ਦੇ ਵਿੱਚ ਫੋਰਸ ਲਗਾਈ ਗਈ ਹੈ।
ਸਰ, ਭਾਰੀ ਭੀੜ ਨੂੰ ਦੇਖਦੇ ਹੋਏ ਜਿਹੜਾ ਆ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆਉਂਦੀ ਆ, ਕੋਈ ਰੂਟ ਪਲਾਨ ਵੀ ਕੋਈ ਕੀਤਾ ਗਿਆ ਸਪੈਸ਼ਲ ਕੁਛ?
ਜੀ, ਇਹ ਜਿੱਦਾਂ ਇੱਥੇ ਜੋ ਨਾਗਰਿਕ ਹੈਗੇ ਹੁਸ਼ਿਆਰਪੁਰ ਦੇ ਲੋਕਲ, ਉਹਨਾਂ ਨੂੰ ਪਤਾ ਹੀ ਹੈਗਾ, ਆਈ ਬਾਰੀ ਇੱਥੇ ਜੋ ਅਰੇਂਜਮੈਂਟਸ ਹੁੰਦੇ ਆ, more or less they are the same arrangements. Parking ਦੀ ਯਹਾਂ ਪੇ ਅਲੱਗ-ਅਲੱਗ ਥਾਂ ਡੈਜ਼ਿਗਨੇਟ ਕੀਤੀ ਗਈ ਹੈ ਤੇ ਜੋ ਹੈਵੀ ਟ੍ਰੈਫਿਕ ਹੈ ਉਹਨੂੰ ਅਸੀਂ ਡਾਇਵਰਟ ਕਰਾਂਗੇ। ਕੁਝ ਟਾਈਮ ਸਵੇਰੇ ਤੋਂ ਸਟਾਰਟ ਹੋ ਕੇ ਲੇਟ ਨਾਈਟ ਤੱਕ ਇੱਥੇ ਡਾਇਵਰਜਨ ਰਹੇਗੀ। ਉਹਦਾ ਜੋ ਰੂਟ ਪਲਾਨ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਤੇ ਸਰ, ਕੋਈ ਫਲੈਗ ਮਾਰਚ ਦਾ ਵੀ ਪਲਾਨ ਹੈ ਅੱਜ ਦਾ ਕੋਈ?
ਜੀ ਬਿਲਕੁਲ, ਅਸੀਂ ਰੈਗੂਲਰਲੀ ਫੁੱਟ ਪੈਟਰੋਲਿੰਗ ਤੇ ਫਲੈਗ ਮਾਰਚਸ ਕੱਢ ਰਹੇ ਹਾਂ। ਅੱਜ ਵੀ ਸਾਡੀ ਫਲੈਗ ਮਾਰਚ ਹੁਣ ਵੀ ਨਿਕਲਣੀ ਹੈਗੀ ਐਂਡ ਸਾਡੇ ਕੋਲ ਐਡੀਸ਼ਨਲ ਫੋਰਸ ਵੀ ਬਾਹਰੋਂ ਵੀ ਉਪਲਬਧ ਹੋਈ ਹੈ, because ਮੱਦੇਨਜ਼ਰ ਰੱਖਦੇ ਹੋਏ ਕਿ ਜਿੰਨਾ ਵੱਡਾ ਇੱਥੇ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਸਰ, ਹੁਸ਼ਿਆਰਪੁਰ ਹੁਸ਼ਿਆਰਪੁਰ।
ਸਰ, ਕਿੰਨੇ ਕੁ ਮੁਲਾਜ਼ਮਾਂ ਦੀ ਤੈਨਾਤਗੀ ਜਿਹੜੀ ਕਿ ਕੀਤੀ ਗਈ ਹੈ?
ਦੇਖੋ, ਸਿਕਿਉਰਿਟੀ ਰੀਜ਼ਨ ਤੇ ਮੈਂ ਐਗਜ਼ੈਕਟ ਨਹੀਂ, ਬਟ ਇਹ ਕਾਫੀ ਕਾਫੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਤੋਂ ਮੈਕਸਿਮਮ ਫੋਰਸ ਅਸੀਂ ਲਾ ਹੀ ਰਹੇ ਹਾਂ, ਨਾਲ ਦੀ ਨਾਲ ਸਾਨੂੰ ਬਾਹਰੋਂ ਵੀ ਐਡੀਸ਼ਨਲ ਮੈਨ ਪਾਵਰ ਮੁਹੱਈਆ ਕਰਾਈ ਗਈ ਹੈ।
ਸਰ, ਹੁਸ਼ਿਆਰਪੁਰ ਵਾਸੀਆਂ ਨੂੰ ਕੀ ਅਪੀਲ ਹੈ ਜੀ?
ਜੀ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜੋ ਤੁਹਾਨੂੰ ਹਿਦਾਇਤ ਕੀਤੀ ਜਾਂਦੀ ਹੈ ਪ੍ਰਸ਼ਾਸਨ ਪੁਲਿਸ ਵੱਲੋਂ, ਕਾਈਂਡਲੀ ਅਡਹੇਅਰ ਕਰੋ ਉਹਦੇ ਨਾਲ ਤੇ ਇੱਥੇ ਆਓ, ਇੰਜੋਏ ਇੰਜੋਏ ਕਰੋ ਐਂਡ ਬਟ ਦੂਜਿਆਂ ਦੀ ਸੇਫਟੀ ਐਂਡ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ।